ਇਹ ਗੱਲ ਦਾ ਸਾਨੂੰ ਪਤਾ ਵਾ, ਤੇ ਪਰ ਜੇ ਅਸੀਂ ਇੱਥੇ ਨਾ ਆਏ ਤੇ ਸਰਕਾਰ ਨੂੰ ਐ ਲੱਗਦਾ ਜਿੰਨਾ ਇਹਨਾਂ ਦੀ ਗਿਣਤੀ ਥੋੜੀ ਬੈਠੀ ਆ। ਗਿਣਤੀ ਤੁਸੀਂ ਬਹੁਤ ਜੇ, ਪਰ ਤਗੜੇ ਹੋ ਕੇ ਭਰਾਵੋ ਸਟੇਜ ਤੇ ਹੱਲਾ ਮਾਰਿਆ ਕਰੋ। ਹੁਣ ਮੈਂ ਬੇਨਤੀ ਕਰਾਂ ਸਰਦਾਰ ਸੁੱਚਾ ਸਿੰਘ ਜੀ ਲੱਧੂ, ਜਨਰਲ ਸਕੱਤਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ।
ਸਟੇਜ ਤੇ ਬਿਰਾਜਮਾਨ ਮੇਰੇ ਕਿਸਾਨ ਭਰਾ ਤੇ ਮੇਰੀਆਂ ਕਿਸਾਨ ਬੀਬੀਆਂ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ, ਚੰਗੀ ਤਰ੍ਹਾਂ ਆਪਾਂ ਜਾਣੂ ਹਾਂ ਸਰਕਾਰਾਂ ਦੀਆਂ ਨੀਤੀਆਂ ਕੀ ਨੇ, ਸਰਕਾਰ ਕੀ ਚਾਹੁੰਦੀ ਆ। ਆਪਾਂ ਛੇ ਮਹੀਨੇ ਦੇ ਲਗਭਗ ਦਸ ਕੇ ਦਿਨ, ਅੱਠ ਕੇ ਦਸ ਦਿਨ ਬਾਕੀ ਆ ਜਿਹੜੇ ਆਪਾਂ ਛੇ ਮਹੀਨੇ ਇੱਕ ਸੌ ਅੱਸੀ ਦਿਨ ਪੂਰੇ ਹੋਣ ਵਾਲੇ ਆ। ਬਹੁਤ ਮੰਦਭਾਗੀਆਂ ਗੱਲਾਂ ਜਿਹੜੀਆਂ ਸਰਕਾਰ ਸਾਡੇ ਨਾਲ ਕਰਦੀ ਆ, ਜੋ ਵਤੀਰਾ ਸਰਕਾਰ ਦਾ ਪਹਿਲੋਂ ਸੀਗਾ ਉਹ ਵਤੀਰਾ ਹੁਣ ਲਗਾਤਾਰ ਜਾਰੀ ਆ, ਕਿਉਂਕਿ ਸੱਚਾਈ ਬੋਲਣ ਵਾਲੇ, ਸੱਚ ਦਾ ਹੱਕ ਮੰਗਣ ਵਾਲੇ ਉਹ ਬਿਲਕੁਲ ਕੌੜੇ ਹੁੰਦੇ ਆ। ਆਖਰ ਨੂੰ ਉਹਨਾਂ ਦਾ ਜਿਹੜਾ ਫਲ ਆ ਉਹ ਮਿੱਠਾ ਹੁੰਦਾ। ਮਿੱਠਾ ਕਿਹਦੇ ਵਾਸਤੇ ਆ ਤੇ ਕੌੜਾ ਕਿਹਦੇ ਵਾਸਤੇ, ਆਪਾਂ ਸਾਰਿਆਂ ਨੂੰ ਭਲੀ ਭਾਂਤ ਪਤਾ। ਕਿਸਾਨੀ ਕਿੱਤਾ ਜਿਹੜਾ ਬੜੀ ਮੁਸ਼ਕਲ ਦੇ ਵਿੱਚ ਕਿਸਾਨ ਫਸਿਆ, ਇਸੇ ਕਰਕੇ ਕਿਸਾਨ ਆਪਣੇ ਦਿਲੋਂ ਹੱਕ ਮੰਗ ਲਿਆ। ਪਝੱਤਰ ਸਾਲ ਦੇਸ਼ ਆਜ਼ਾਦ ਹੋਣ ਨੂੰ ਹੋ ਗਿਆ। ਐਦੋਂ ਕੁਝ ਚਿਰ ਪਹਿਲਾਂ।
ਕਹਿੰਦੇ ਨੇ ਵੀ ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਭਾਵੇਂ ਬਿਲਕੁਲ ਮਜ਼ਦੂਰਾਂ ਦੀ ਲਾ ਲਓ, ਭਾਵੇਂ ਕਬਾੜ ਵੇਚਣ ਵਾਲਿਆਂ ਦੀ ਲਾ ਲਓ, ਭਾਵੇਂ ਦੁਕਾਨਦਾਰਾਂ ਦੀ ਲਾ ਲਓ, ਉਹ ਪਹਿਲੋਂ ਬਣੀਆਂ ਸਨ। ਤੇ ਸਵਾਲ ਇਹ ਸੀ ਕਿ ਕਿਸਾਨਾਂ ਦੀ ਜਥੇਬੰਦੀ ਕਿਉਂ ਨਹੀਂ ਬਣਦੀ? ਕਿਉਂਕਿ ਕਿਸਾਨ ਮਿਹਨਤ ਕਰਕੇ ਆਪਣੀ ਫਸਲ ਨੂੰ ਸੰਭਾਲ ਕੇ ਤੇ ਜਿਹੜਾ ਹਿੰਦੁਸਤਾਨ ਉਹਨਾਂ ਦੇ ਢਿੱਡ ਦੇ ਵਿੱਚ ਪਾਉਂਦਾ ਸੀ ਉਹ ਤੇ ਲੁੱਟੀ ਦਾ ਵੀ ਜਾ ਰਿਹਾ ਸੀ। ਪਰ ਥੋੜੇ ਚਿਰ ਪਹਿਲਾਂ ਆਪਾਂ ਨੂੰ ਇਹ ਜਾਗਰੂਕ ਹੋਇਆ, ਆਪਣੀਆਂ ਕਿਸਾਨ ਜਥੇਬੰਦੀਆਂ ਜੋ ਮੇਰੇ ਹਿਸਾਬ ਦੇ ਵਿੱਚ ਤਾਂ ਪਚਾਨਵੇਂ ਦੇ ਵਿੱਚ ਜ਼ਿਆਦਾ ਸੰਘਰਸ਼ ਥੋੜਾ ਥੋੜਾ ਕਿਸਾਨ ਹੋਇਆ। ਪਚਾਨਵੇਂ ਤੋਂ ਬਾਅਦ ਦੋ ਹਜ਼ਾਰ, ਦੋ ਹਜ਼ਾਰ ਦਸ ਆਪਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਹੱਕ ਕੀ ਆ, ਅਸੀਂ ਲੈਣਾ ਕੀ ਆ, ਅਸੀਂ ਲੁੱਟੀ ਦੇ ਕਿਵੇਂ ਜਾ ਰਹੇ ਹਾਂ। ਤੇ ਜਿਹੜੀਆਂ ਸਰਕਾਰਾਂ ਜ਼ਿਆਦਾਤਰ ਕਾਂਗਰਸ ਵਿੱਚ ਕਿਤੇ ਕਿਤੇ ਅੜ ਗਈ ਭਾਜਪਾ, ਉਸ ਤੋਂ ਬਾਅਦ ਫਿਰ ਕਾਂਗਰਸ, ਤੇ ਨੀਤੀਆਂ ਦੇ ਸਭ ਇਹਨਾਂ ਇਕੱਠੀਆਂ, ਸਾਰਿਆਂ ਦੇ ਭਾਈ ਇਕੱਠੀਆਂ ਕਰੀਆਂ ਨੇ। ਜੇ ਕਹਿ ਦਈਏ ਕਿ ਅੱਜ ਜਾਂ ਪਿੱਛੇ ਇਹ ਮੋਦੀ ਦੀਆਂ ਨੀਤੀਆਂ ਨਹੀਂ, ਇਹ ਨੀਤੀਆਂ ਦਾ ਰੰਗ ਕਿਹੜਾ ਸੀਗਾ? ਮਨਮੋਹਨ ਸਿੰਘ ਅਰਥ ਸ਼ਾਸਤਰੀ, ਇਹਦੇ ਤੋਂ ਲਾਗੂ ਕਿਉਂ ਨਹੀਂ ਹੋਈਆਂ? ਇਹ ਆਪਾਂ ਸਾਰਿਆਂ ਨੂੰ ਪਤਾ। ਇਹਦਾ ਤਗੜਾ ਜਿਹੜਾ ਬਹੁਮਤ ਨਹੀਂ ਸੀਗਾ ਤੇ ਫਾਇਦੇ ਇਹਨਾਂ ਦੇ ਥੱਲੇ ਲੱਗ ਚੱਲੀ ਆ। ਤੇ ਜਦੋਂ ਕਿਤੇ ਸਾਡਾ ਸੂਤਰ ਆਊ, ਜਦੋਂ ਸਾਡੀ ਬਹੁਤ ਬਹੁਮਤ ਦੇ ਵਿੱਚ ਸਰਕਾਰ ਬਣੀ, ਇਹਨਾਂ ਨੀਤੀਆਂ ਨੂੰ ਭਾਈ ਲਾਗੂ ਕਰਾਂਗੇ। ਪਰ ਹੌਲੀ ਹੌਲੀ ਕਰਦਿਆਂ ਭਾਈ ਵੀਹ ਚੌਦਾਂ ਦੇ ਵਿੱਚ ਇਹ ਜਿਹੜੀ ਗੱਲ ਆ, ਭਾਜਪਾ ਸਰਕਾਰ ਦੇ ਹੱਥ ਜਾਂ ਮੋਦੀ ਸਰਕਾਰ ਦੇ ਹੱਥ ਕਹਿ ਲੋ ਆ ਗਈ। ਤੇ ਜਿਹੜਾ ਮਨਮੋਹਨ ਸਿੰਘ ਜੀ ਨੇ ਕਿਹਾ ਵੀ ਭਾਈ ਤੇਰੀ ਹੁਣ ਬਹੁਤ ਬਾਬਾ ਭਾਈ ਦੀ ਵਰਦੀ ਨਹੀਂ, ਤੂੰ ਇਹਨੂੰ ਕਰ ਸਕਦਾ, ਪਰ ਚੌਦਾਂ ਤੋਂ ਉੱਨੀ ਤੱਕ ਮੋਦੀ ਵੀ ਆਪਾਂ ਨੂੰ ਵੇਂਹਦਾ ਰਿਹਾ ਤੇ ਕਰਦਾ ਰਿਹਾ, ਲਾਗੂ ਉਹਨੇ ਵੀ ਨਹੀਂ ਕੀਤੀ। ਤੇ ਜਦੋਂ ਵੱਡਾ ਬਹੁਮਤ ਤਿੰਨ ਸੌ ਤੋਂ ਪਾਰ ਸਾਢੇ ਤਿੰਨ ਸੌ ਵਾਲਾ ਮੋਦੀ ਨੂੰ ਮਿਲ ਗਿਆ, ਤੇ ਉਹ ਜਿਹੜੀ ਫਾਈਲ ਥੱਲੇ ਸਿਉਂਕ ਲੱਗੀ ਵਾਲੀ ਭਾਈ ਕੱਢ ਕੇ ਮੋਦੀ ਦੇ ਉੱਤੇ ਰੱਖ ਦਿੱਤੀ। ਤੇ ਦੋ ਹਜ਼ਾਰ ਵੀਹ ਦੇ ਵਿੱਚ ਪੰਜਵੇਂ ਮਹੀਨੇ ਪੰਜਵੇਂ ਮਹੀਨੇ ਚ ਕਾਰਵਾਈ ਸ਼ੁਰੂ ਹੋ ਗਈ ਭਾਈ। ਤੇ ਜਿਹੜੇ ਤੁਸੀਂ ਬੈਠੇ ਜੇ, ਭਿਣਕ ਤੁਹਾਨੂੰ ਵੀ ਲੱਗ ਗਈ। ਉਦੋਂ ਤੋਂ ਅਸਲ ਲੜਾਈ ਆਪਣੀ ਸ਼ੁਰੂ ਹੋਈ ਆ। ਖਾਸ ਕਰਕੇ ਤੁਸੀਂ ਪੰਜਾਬ ਵਾਲੇ, ਮੇਰੇ ਕਿਸਾਨ, ਮੇਰੀਆਂ ਕਿਸਾਨ ਬੀਬੀਆਂ, ਭਾਈ ਕਮਰ ਕੱਸੇ ਕੱਸ ਲੈ। ਇਹ ਜਿਹੜੇ ਕਾਨੂੰਨ ਆ ਗਏ ਆ, ਕਾਨੂੰਨ ਮਾੜੇ ਆ, ਇਹਨਾਂ ਨੂੰ ਅਸੀਂ ਲਾਗੂ ਨਹੀਂ ਹੋਣ ਦੇਣਾ। ਤੇ ਭਾਈ ਚੱਲਦਿਆਂ ਚੱਲਦਿਆਂ ਸਭ ਤੋਂ ਪਹਿਲਾਂ।